ਇਹ ਕੋਟ ਫਤੂਹੀ ਦਾ ਨਹਿਰ ਵਾਲਾ ਚੌਂਕ ਆ ਜੀ, ਜਿਹਦੇ ਵਿੱਚ ਆਹ ਟਿੱਪਰ ਵਾ, ਜਿਹਦਾ ਨੰਬਰ ਹੈਗਾ PB 06 9157। 9157। ਇਹ ਗੱਡੀਆਂ ਆਪਸ ਵਿੱਚ ਵੱਜੀਆਂ, ਤਾਂ ਇੱਕ ਤਾਂ ਉਹ ਥੋੜ੍ਹੇ ਦੂਰ ਲੈ ਗਿਆ। ਇਹ ਟਿੱਪਰ ਜਿਹੜਾ ਵਾ, ਇਹ ਮਿੱਟੀ ਦਾ ਭਰਿਆ ਵਾ, ਹੁਣ ਸੜਕ ਦੇ ਗੱਭੇ ਖੜ੍ਹ ਗਿਆ। ਦੇਖਦੇ ਇਹਨਾਂ ਕੀ ਹੁੰਦਾ। ਤੇ ਆਦਮਪੁਰ, ਗੜ੍ਹਸ਼ੰਕਰ, ਮਾਲਪੁਰ, ਫਗਵਾੜਾ, ਇਹ ਚੌਂਕ ਦੇ ਗੱਭੇ ਖੜ੍ਹ ਗਿਆ। ਦੇਖਦੇ ਹੁਣ ਕੀ ਹੋਇਆ। ਆਹ ਜਿਹੜੀ ਦੂਜੀ ਗੱਡੀ ਵੱਜੀ HR 56 A 4450, ਇਹ ਕੈਂਟਲ ਵਾ। ਇਹਨੂੰ ਥੋੜ੍ਹੀ ਦੂਰ ਲਿਆ ਕੇ ਖੜ੍ਹੀ ਕਰ ਲਈ ਆ। ਆਪਸ ਵਿੱਚ ਸਲਾਹ ਵਲਾਹ ਕਰਦੇ ਲੱਗਦੇ ਮੈਨੂੰ ਡਰਾਈਵਰ। ਲੋਟ ਇਹ ਵੀ ਗੱਡੀ ਆ, ਲੋਟ ਉਹ ਵੀ ਗੱਡੀ ਆ। ਹਾਂਜੀ।
ਪ੍ਰਮੋਦ ਸਿੰਘ।
ਇਹ ਕਿੱਥੋਂ ਆ ਰਹੇ ਸੀ?
ਮੈਂ ਜਲੰਧਰ, ਕਪੂਰਥਲਾ।
ਜਲੰਧਰ ਆ ਰਹੇ, ਜਾ ਕਿੱਥੇ ਨੂੰ ਰਹੇ ਆ?
ਮੈਂ ਜਾ ਰਿਹਾ ਕੁੱਲੂ ਜੀ।
ਇਹ ਟਿੱਪਰ 'ਚ ਤੁਹਾਡੀ ਗੱਡੀ ਵੱਜੀ ਜਾਂ ਕਿੱਦਾਂ?
ਓਏ ਦੇਖੋ, ਇਹ ਗੱਡੀ ਇੱਧਰੋਂ ਲੰਘੀ ਸਿੱਧੀ।
ਹਾਂਜੀ, ਹਾਂਜੀ, ਦਿਖਾ ਦਿਓ।
ਮੈਂ ਉੱਧਰ ਤੇ ਆ ਰਿਹਾ।
ਹਾਂਜੀ।
ਮੇਰੀ ਗੱਡੀ ਇੰਨੀ ਟੱਪ ਗਈ ਹੈ, ਟਿੱਪਰ ਇੱਥੇ ਵੱਜਾ।
ਅੱਛਾ ਜੀ। ਠੀਕ ਹੈ, ਜਾਣੀ ਕਿ ਤੁਹਾਡਾ ਨਹੀਂ ਕਸੂਰ, ਉਹਦਾ ਕਸੂਰ ਆ?
ਯਾਰ, ਕਸੂਰ ਹੁਣ ਕਿਸੇ ਲਾ ਲਓ, ਦੇਖੋ ਪੂਰੀ ਗੱਡੀ ਅੱਗੇ ਲੰਘ ਗਈ ਆ।
ਹਾਂ।
ਉਹ ਸਿੱਧਾ ਆ ਰਿਹਾ।
ਠੀਕ ਆ। ਇਹ ਡਰਾਈਵਰ ਦੱਸਦਾ ਜੀ ਕਿ ਇੱਥੇ ਮੇਰੇ ਟਿੱਪਰ ਵੱਜਾ ਕੇ, ਆਹ ਪੱਤੀ ਆ ਟੁੱਟ ਗਈ ਹੈ ਜੀ।
ਇਹ ਟਿੱਪਰ ਇੱਥੇ ਵੱਜਾ ਆ ਕੇ।
ਹਾਂ, ਠੀਕ ਹੈ। ਕੋਟ ਫਤੂਹੀ ਦਾ ਬਹੁਤਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ, ਡਰਾਈਵਰਾਂ ਦਾ ਵੀ ਬਚਾਅ ਹੋ ਗਿਆ, ਸੱਟ ਚੋਟ ਤੋਂ ਵੀ। ਵਾਹਿਗੁਰੂ ਸਾਹਿਬ ਦਾ ਇਹ ਤਾਂ ਭਲਾ ਹੀ ਕਰੇ ਜੀ। ਭਰਿਆ ਜੀ, ਕ੍ਰੈਸ਼ਰ ਦਾ ਭਰਿਆ ਵਾ, ਰੇਤਾ ਜਾਂ ਬਜਰੀ ਵਾਲੇ ਦਾ ਭਰਿਆ, ਇਹ ਉਹਦੇ ਵਿੱਚ ਵੱਜਾ। ਇਹ ਉਹਨਾਂ ਨੇ
ਜਾਣ ਕੇ ਨਹੀਂ ਗੱਲ ਕਰਦਾ ਇਹ।
ਇਹਨਾਂ ਦੀ ਆਪਸ ਵਿੱਚ ਐਡਜਸਟਮੈਂਟ ਹੋ ਗਈ ਆ। ਤੇ ਇੱਥੇ ਕੁ ਬ੍ਰੇਕਾਂ ਲੱਗੀਆਂ। ਕੈਂਟਲ ਜਿਹੜਾ ਉਹ ਆਦਮਪੁਰ ਤੋਂ ਆ ਰਿਹਾ ਸੀ। ਇਹ ਆਪਸ ਵਿੱਚ ਹੀ ਕਰਨ ਲੱਗੇ ਗੱਲਬਾਤ। ਬਾਈ ਜੀ, ਡਰਾਈਵਰ ਸਾਹਿਬ, ਆਪਣਾ ਕੀ ਨਾਂ ਜੀ? ਕੀ ਨਾਂ ਆਪਣਾ?
ਤਰਪਾਲ ਪਾਉਣ ਦਾ ਨਹੀਂ ਪਤਾ।
ਰਾਜੂ, ਕੀ ਨਾਂ ਜੀ ਆਪਣਾ? ਨਾਂ ਕੀ ਆਪਣਾ? ਹੈਲੋ।
ਕੀ ਵੇਖਦਾ ਪਿਆ ਤੂੰ?
ਭਾਜੀ, ਉਹ ਯਾਰ।
ਉਹ ਦੇਖਦਾ ਕੀ ਪਿਆ? ਬੜਾ ਟੇਢਾ ਟੇਢਾ ਦੇਖਣ ਡਿਆ, ਕੀ ਗੱਲ?
ਟੇਢਾ ਯਾਰ ਭਾਜੀ, ਇੱਕ ਨੁਕਸਾਨ ਹੋ ਗਿਆ।
ਨੁਕਸਾਨ ਹੈ, ਉਹ ਤੈਨੂੰ ਪਤਾ ਨਹੀਂ ਤਰਪਾਲ ਪਾਣ ਪਿੱਛੇ ਭੈਣ ਚੋਦ
ਯਾਰ, ਤਰਪਾਲ ਮੋਟਰਸਾਈਕਲ ਵਾਲੇ ਅੰਨ੍ਹੇ ਕਰਨੇ ਤੈਂ, ਤਰਪਾਲ ਨਹੀਂ ਪਾਈ ਉੱਤੇ, ਤੇਰਾ ਕਿਆ ਕਸੂਰ ਨਹੀਂ, ਓਵਰਲੋਡ ਤੇਰੀ ਗੱਡੀ ਆ। ਇਹ ਤੂੰ ਇਹ ਤਰਪਾਲ ਪਹਿਲਾਂ ਤਾਂ ਇਹ ਬੋਲੋ, ਤਰਪਾਲ ਕਾਹਤੋਂ ਨਹੀਂ ਪਾਈ ਉਹ?
ਪਿੱਛੇ ਮਾਂ ਚੋ ਜਿੰਨੇ ਅੱਖਾਂ 'ਚ ਮਿੱਟੀ ਪੈਂਦੀ ਮਾਂ ਚੋ, ਦੇਖ ਕਿੱਡੀ ਟੀਸੀ ਕੱਢੀ ਉਹ ਤੂੰ।
ਤਰਪਾਲ ਕਾਹਤੋਂ ਨਹੀਂ ਪਾਈ ਉਹ?
ਉਹ ਭਾਜੀ ਯਾਰ, ਤਰਪਾਲ ਛਾਪੇ ਨਾਲ ਕੇ ਪਾੜ ਗਈ ਯਾਰ।
ਕਿੱਥੇ ਆ? ਲਿਆ ਪੱਟ ਕੇ ਦਿਖਾ, ਕਿੱਥੇ ਆ?
ਥੋੜੀ ਸੀ ਯਾਰ, ਇੱਕ ਨੁਕਸਾਨ।
ਓਵਰਲੋਡ ਟਿੱਪਰ ਆ ਜੀ, ਨਾ ਇਹ 'ਚ ਕੋਈ ਤਰਪਾਲ ਪਾਈ ਹੋਆ, ਨਾ ਕੋਈ ਵਾਸਤਾ। ਮੋਟਰਸਾਈਕਲ ਵਾਲੇ ਅੰਨ੍ਹੇ ਹੁੰਦੇ ਆ ਮਗਰਲੇ ਪਾਸੇ। ਇਹ ਡਰਾਈਵਰ ਦਾ ਤਾਂ ਵੈਸੇ ਹੀ ਇੱਕ ਕਸੂਰ ਮੰਨਿਆ ਜਾਂਦਾ। ਇਹ ਤਰਪਾਲ ਕਿਉਂ ਨਹੀਂ ਪਾਈ? ਉਹ ਉਲਟ ਬਹਿਸ ਕਰਦਾ।
ਉਹ ਭਾਜੀ, ਤੁਸੀਂ ਉਹ ਵੇਖੋ ਨਾ ਵੀ 55 ਲੱਖ ਦੀ।
ਨਹੀਂ ਬਾਈ ਜੀ, ਇਹ ਤਾਂ ਦੱਸੋ ਕਿ ਤੁਸੀਂ ਤਰਪਾਲ ਕਿਉਂ ਨਹੀਂ ਪਾਉਂਦੇ ਇਹਦੇ ਉੱਤੇ?
ਹਾਂ।
ਪਿਛਲੇ ਪਾਸੇ ਅੰਨੇ ਹੁੰਦੇ ਆ ਤੁਹਾਡੇ ਮਗਰ, ਜਿੰਨੀ ਟ੍ਰੈਫਿਕ ਚੱਲ ਰਹੀ ਆ, ਅੰਨੇ ਹੁੰਦੇ ਆ।
ਤਰਪਾਲ ਪਾਈ ਦੀ ਆ, ਛਾਪੇ
ਵੀਰੇ, ਤਰਪਾਲ ਪਾਈ ਦੀ, ਐਡੀ ਉੱਚੀ ਟੇਸੀ ਕੱਢੀ, ਉਹ ਭੈਣ ਚੋ ਮਿੱਟੀ ਉੱਡਦੀ ਥੱਲੇ ਪਿੱਛੇ। ਤੁਸੀਂ ਤਾਂ ਗੱਡੀ 'ਚ ਬੈਠੇ ਆ, ਪਿੱਛੇ ਜਿਹੜੀ ਮਿੱਟੀ ਉੱਡਦੀ ਆ, ਉਹ ਮੋਟਰਸਾਈਕਲ ਵਾਲਾ ਕੀ ਕਰੂਗਾ? ਮਰ ਜਾਊਗਾ।
ਉਹ ਓਵਰਲੋਡ ਤਾਂ ਤੇਰਾ ਟਿੱਪਰ ਆ ਇਹ।
ਦੇਖ ਤਾਂ ਮਾਲ ਕਿੰਨਾ ਪਾਇਆ ਤੂੰ।
ਇਹ ਟਿੱਪਰ ਦਾ ਮਾਲਕ ਕੌਣ ਆ?
ਮਾਲਕ ਭਾਜੀ ਇੱਥੇ ਸਰਤਾਜ ਵਾਲੇ ਆ, ਬੇਦੀ।
ਸਰਤਾਜ ਵਾਲੇ ਕਿਹੜੇ?
ਬੇਦੀ।
ਉਹ ਕਿੱਥੇ ਵਾਲੇ?
ਬੇਦੀ ਸਰਤਾਜ।
ਕੋਈ ਹੋਵੇ, ਬੇਦੀ ਹੋਵੇ ਚਾਹੇ ਕੋਈ ਹੋਵੇ, ਲੋਕਾਂ ਦਾ ਮਾਰਨ ਦਾ ਤੁਸੀਂ ਠੇਕਾ ਲਿਆ ਵਾ?
ਅੰਕਲ ਜੀ, ਅਸੀਂ ਕਿਹੜਾ ਤੁਹਾਨੂੰ ਕੁਛ ਕਹਿਣ ਡਏ ਆ? ਸਾਡੇ ਤੇ ਹੁਣ ਆਪਸ ਚ ਗੱਡੀ ਲੱਗੀ, ਅਸੀਂ ਤੇ ਇਹਨਾਂ ਨਾਲ ਗੱਲ ਕਰਨ ਡਏ ਆ, ਤੁਸੀਂ ਹੁਣ
ਉਹ ਵੀ ਮਾਤੜ ਬੰਦਾ ਕੀ ਤੈਨੂੰ ਦੇ ਦੂਗਾ ਦੱਸ? ਉਹ ਤੇ ਕੀ ਕਰੂਗਾ ਦੱਸ ਮੈਨੂੰ, ਇਹ ਤੇ ਦੱਸ ਦੇ ਕੀ ਉਹਨੂੰ।
ਮਾਤੜ ਬੰਦਾ ਤੇ ਆਪਣੇ ਮਾਲਕਾਂ ਨਾਲ ਗੱਲ ਕਰੇ, ਹੁਣ ਅਸੀਂ ਆਪਣੇ ਮਾਲਕਾਂ ਨਾਲ ਗੱਲ ਕਰ ਲਈ।
ਇਹ ਦੋਵੇਂ ਡਰਾਈਵਰ ਹੁਣ ਆਪਸ ਵਿੱਚ ਗੱਲ ਕਰਦੇ, ਉਹ ਕਹਿੰਦਾ ਇਹਦਾ ਕਸੂਰ ਆ, ਉਹ ਕਹਿੰਦਾ ਇਹਦਾ ਕਸੂਰ ਆ।
ਹੁਣ ਮੈਂ ਤੇ ਆਪਣੇ ਮਾਲਕਾਂ ਨੂੰ ਦੱਸਤਾ।
ਬਾਈ, ਆਪਣਾ ਨਾਂ ਤਾਂ ਦੱਸ ਯਾਰ।
ਉਹ ਭਾਜੀ, ਅਮਨਦੀਪ ਸਿੰਘ ਨਾਂ।
ਕਿੱਥੋਂ ਆਏ ਆ?
ਜੈਜੋ ਤੋਂ ਭਾਜੀ।
ਜੈਜੋ ਤੋਂ। ਜਾਣਾ ਕਿੱਥੇ ਨੂੰ ਤੁਸੀਂ?
ਜਾਣਾ ਇੱਥੇ ਜਲੰਧਰ ਚੱਲ।
ਜਲੰਧਰ ਸਿਟੀ ਜਾਣਾ। ਤੁਸੀਂ ਮੁੜਨਾ ਹੁਣ ਕਿੱਧਰ ਨੂੰ ਸੀਗਾ?
ਸਿੱਧਾ ਜਾਣਾ ਮੈਂ ਤਾਂ।
ਅੱਛਾ, ਸਿੱਧਾ ਜਾਣਾ ਅੱਛਾ, ਇਹ ਤੁਸੀਂ ਤੁਸੀਂ ਆਦਮਪੁਰ ਵੱਲੋਂ ਆਉਂਦੇ ਆ?
ਜਾਂਦਾ ਮੈਂ। ਇਹੀ ਆਏ ਭਾਈ ਸਾਹਿਬ।
ਹਾਂਜੀ, ਉਧਰੋਂ ਆਏ, ਸਿੱਧਾ ਹੀ ਆ।
ਉਹਦਾ ਮਾਰਿਆ ਤੁਹਾਨੂੰ ਕਾਲ ਨੇ ਦੋਹਾਂ ਨੇ?
ਕਾਲ ਨਹੀਂ ਭਾਈ, ਮੈਂ ਤੇ ਬਿਲਕੁਲ ਆ ਬੱਸ ਆਈ ਅੱਗੇ, ਬੱਸ ਲੰਘੀ, ਮੈਂ ਬੱਸ ਨੂੰ ਸਾਈਡ ਦੇ ਕੇ ਸਲੋ ਅਜੇ ਪਹਿਲਾ ਦੂਜਾ ਗੇਅਰ ਹੀ ਪਾਇਆ ਗੱਡੀ।
ਡਰਾਈਵਰ ਸਾਹਿਬ, ਤੁਸੀਂ ਇਹ ਗੱਲ ਮੰਨੋ ਕਿ ਤੁਹਾਡੀ ਗਲਤੀ ਆ ਕਿ ਜਿਹੜੀ ਉੱਤੇ ਤਰਪਾਲ ਨਹੀਂ ਪਈ? ਇਹ ਬੱਸ ਵਾਲੇ ਸਾਰੇ ਉਹ ਕਹਿੰਦੇ ਸਾਨੂੰ ਦਿਖਿਆ ਕੁਛ ਨਹੀਂ, ਇਹ ਗੱਡੀ ਕੋਲੋਂ ਆਈ ਗਈ।
ਬੱਸ ਵਾਲੇ ਕਹਿੰਦੇ?
ਬੱਸ ਵਾਲੇ ਵੀ ਕਹਿੰਦੇ ਕਿ ਤੁਹਾਡਾ ਆਹ ਰੇਤ ਜਿਹੜੀ ਉੱਤੇ ਪਾਈ ਹੋਆ।
ਭੈਣ ਚੋ ਮਿੱਟੀ ਉਡਾਉਂਦਾ।
ਆਹ ਕ੍ਰੈਸ਼ਰ ਜਿਹੜਾ ਪਾਇਆ, ਇਹਨੂੰ ਕ੍ਰੈਸ਼ਰ ਹੀ ਕਹਿੰਦੇ ਰੇਤੇ ਨੂੰ? ਇਹਨੂੰ ਆਹ ਕਿਹੜਾ ਕ੍ਰੈਸ਼ਰ ਕਹਿੰਦੇ ਰੇਤੇ ਨੂੰ?
ਹਾਂਜੀ।
ਆਹ ਰੇਤਾ ਜਿਹਾ ਜਿਹੜਾ ਲੱਦਿਆ ਵਾ।
ਇਹ ਰੇਤਾ ਹੀ ਹੈ, ਰੇਤਾ ਹੀ।
ਰੇਤਾ ਹੈ, ਬਜਰੀ ਆ, ਰੇਤਾ ਮੋਟਾ ਰੇਤਾ ਤਾਂ ਦਿਖਦਾ ਨਹੀਂ ਕੁਛ ਵੀ।
ਮਿੱਟੀ ਅੱਖਾਂ 'ਚ।
ਪਹਿਲਾਂ ਤੁਹਾਡੀ ਇਹੀ ਗਲਤੀ ਆ। ਇਹ ਜੀ ਆਹ ਗੱਡੀ ਹੈ ਜੀ, ਇਹ ਬੰਦਾ ਆਪਣੀ ਗਲਤੀ ਤਾਂ ਮੰਨਦਾ ਨਹੀਂ ਕੋਈ।
ਹੈ ਬਾਬਾ ਜੀ, ਬੜੇ ਗੱਲ ਸੁਣਿਓ। ਮੈਂ ਕਿਹਾ ਗੌਰਮੈਂਟ ਉਹਨਾਂ ਨੂੰ ਤਰਪਾਲ ਪਾਉਣ ਦਿੰਦੀ ਨਹੀਂ ਹੈਗੀ?
ਪੰਜ ਤਰਪਾਲ ਦਾ ਤਾਂ ਪਹਿਲੇ ਨੰਬਰ ਤੇ ਆ।
ਦਿੰਦੀ ਆ ਇਹਨਾਂ ਨੂੰ?
ਹਾਂ।
ਫੇਰ ਪਾਉਂਦੇ ਕਦੇ ਨਹੀਂ ਇਹ?
ਤੂੰ ਪਹਿਲਾਂ ਭਰਾ ਉਹਦੀ ਜਿਹੜਾ ਕੰਮ ਹੈ ਨਾ, ਉਹਦੀ ਚਾਬੀ ਫੜਾ ਉਹਨੂੰ ਪਹਿਲਾਂ।
ਤੇ ਪਾ ਯਾਰ,
ਗੱਲਾਂ ਕਰੀਏ ਜਿਹੜੀ ਮਰਜ਼ੀ, ਚਾਬੀ ਫੜਾ ਤੂੰ ਉਹਨੂੰ, ਧੱਕਾ ਨਾ ਕਰ, ਬਸ ਇਹ ਏਦਾਂ ਹੈ।
ਚਲੋ, ਅੱਧਾ ਕੋਟ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਆ। ਚਲੋ, ਬਚਾਅ ਹੋ ਗਿਆ, ਵਾਹਿਗੁਰੂ ਸਭ ਦਾ ਭਲਾ ਕਰੇ। ਆਹ ਟਿੱਪਰ ਖੜਾ ਜੀ, ਕੋਈ ਨੰਬਰ ਨਹੀਂ। ਜੇ ਕੁਛ ਹੈਗਾ ਤੇ ਉਹ ਸਾਨੂੰ ਦਿਸ ਨਹੀਂ ਰਿਹਾ ਨੰਬਰ। ਇਹਦਾ ਕੀ ਕੋਈ ਫੜ ਲਊਗਾ? ਸਭ ਦੋ ਨੰਬਰ ਦੇ ਕੰਮ ਚੱਲਦਾ ਹੈ। ਕੋਈ ਡੱਕਣ ਵਾਲਾ ਨਹੀਂ, ਕੋਈ ਵਾਸਤਾ ਨਹੀਂ। ਮਾਲਪੁਰ ਕੋਲ ਕਿਸੇ ਨੇ ਡੱਕਣਾ ਨਹੀਂ ਇਹਨੂੰ। ਇਹ ਵੱਡਿਆਂ ਘਰਾਂ ਦੇ ਕਾਕੇ ਚੱਲਦੇ ਆ ਇਹਨਾਂ ਦੇ ਟਿੱਪਰ ਜਿਹੜੇ ਆ। ਦੱਸੋ ਕਿੱਥੇ ਨੰਬਰ ਹੈ ਇਹਦਾ? ਇੱਕ ਹੁਣੇ ਹੁਣੇ ਐਕਸੀਡੈਂਟ ਹੋਇਆ ਕਿ ਆਹ ਬਗੈਰ ਨੰਬਰ ਤੋਂ ਖੜ੍ਹ ਜੇ, ਪਲੇਟ ਦੇ ਉੱਤੇ ਮਿੱਟੀ ਬੜੀ ਚੜ੍ਹੀ ਹੋਆ। ਜੇ ਚੌਕੀ ਫੋਨ ਕੀਤਾ ਜੀ, ਉਹਨੇ ਵਾਰ-ਵਾਰ ਕਰਨ ਦੇ ਚੱਕੇ ਨਹੀਂ ਕਿਸੇ ਨੇ। ਤਾਂ ਵਾਪਸ ਵੀ ਡਰਾਈਵਰ ਗੱਲਾਂ ਬਾਤਾਂ ਕਰਦੇ ਆ, ਵਿਦਆਊਟ ਨੰਬਰ ਤੁਰਿਆ ਵਾ।